ਆਪਣੇ ਪੈਸੇ ਕਮਾਈ ਵਾਸਤੇ ਕਰ ਰਹੇ ਆ। ਦੱਸੋ ਇਹਨਾਂ ਨੇ ਪੈਸਾ ਕਿੱਥੇ ਦੇਣਾ? ਕਿਹੜੇ ਵੇਲੇ ਅਨਾਉਂਸ ਕੀਤਾ ਆ ਵੀ ਹਾਂ, ਆਪਾਂ ਸਿੱਖ ਧਰਮ ਵਾਸਤੇ ਫਲਾਣੇ ਥਾਂ ਸਕੂਲ ਖੋਲੇ ਜਾਂ ਹਸਪਤਾਲ?
ਸਾਧ ਸੰਗਤ ਜੀ, ਬੀਤੇ ਦਿਨੀ ਗਿੱਪੀ ਗਰੇਵਾਲ ਦੀ ਮੂਵੀ ਆਕਾਰ ਰਿਲੀਜ਼ ਹੋਈ ਸੀ, ਜਿਸ ਨੂੰ ਲੈ ਕੇ ਗਿੱਪੀ ਗਰੇਵਾਲ ਦੀ ਭਾਰੀ ਆਲੋਚਨਾ ਕੀਤੀ ਜਾ ਰਹੀ ਹੈ, ਕਿਉਂਕਿ ਇਸ ਮੂਵੀ ਵਿੱਚ ਗਿੱਪੀ ਨੇ ਫਰਜ਼ੀ ਬੀਅਰਡ ਯੂਜ਼ ਕੀਤੀ ਹੈ। ਤੇ ਆਪਣੇ ਬੀਤੇ ਇੱਕ ਇੰਟਰਵਿਊ ਵਿੱਚ ਗਿੱਪੀ ਨੇ ਫਰਜ਼ੀ ਦਾੜ੍ਹੀ ਲਾਉਣ ਵਾਲੇ ਕਲਾਕਾਰ ਬਾਰੇ ਕੀ ਕਿਹਾ ਸੀ, ਆਓ ਆਪਾਂ ਵੇਖਦੇ ਹਾਂ।
ऐसे नहीं होना चाहिए कि नकली दाढ़ी, नकली मूछ लगा ली, जैसे यहाँ पे लगा रहे हैं लोग। तो ये भी एक पॉइंट टू बी नोटेड है, प्लीज़ ऐसा मत कीजिए। और एज ए पंजाबी, जब हम पंजाबी बंदे की फ़ोटो देखते हैं विद नकली दाढ़ी एंड नकली एवरीथिंग, वो हमें अच्छा नहीं लग रहा।
ਤੇ ਉੱਥੇ ਹੁਣ ਨਿਹੰਗ ਸਿੰਘ ਦੇ ਗਿੱਪੀ ਬਾਰੇ ਕੀ ਵਿਚਾਰ ਨੇ, ਆਓ ਆਪਾਂ ਵੇਖਦੇ ਹਾਂ।
ਇਹ ਸਾਡੇ ਕਿਰਦਾਰ ਨਾ ਦਿਖਾਣ। ਅਸੀਂ ਇਹਨਾਂ ਨੂੰ ਕਿਹਾ ਸੀ ਇਹ ਫਿਲਮ ਬਣਾਓ? ਅਸੀਂ ਇਹਨਾਂ ਨੂੰ ਕਿਹਾ ਆ ਵੀ ਤੁਸੀਂ ਸਾਡੇ ਕਿਰਦਾਰ ਦਿਖਾਓ? ਦੱਸੋ ਕਿਹਨੇ ਕਿਹਾ? ਇਹ ਆਪਣੀ ਮਰਜ਼ੀ ਨਾਲ ਕਰ ਰਹੇ ਆ, ਜੋ ਵੀ ਕਰ ਰਹੇ ਆ, ਆਪਣੇ ਪੈਸੇ ਕਮਾਈ ਵਾਸਤੇ ਕਰ ਰਹੇ ਆ। ਦੱਸੋ ਇਹਨਾਂ ਨੇ ਪੈਸਾ ਕਿੱਥੇ ਦੇਣਾ? ਕਿਹੜੇ ਵੇਲੇ ਅਨਾਉਂਸ ਕੀਤਾ ਆ ਵੀ ਹਾਂ, ਆਪਾਂ ਸਿੱਖ ਧਰਮ ਵਾਸਤੇ ਫਲਾਣੇ ਥਾਂ ਸਕੂਲ ਖੋਲੇ ਜਾਂ ਹਸਪਤਾਲ ਖੋਲੇ ਆ? ਇਦਾਂ ਦਾ ਕੰਮ ਕਰ ਦੇਣ। ਜ਼ਰੂਰੀ ਆ ਫਿਲਮਾਂ ਬਣਾ ਕੇ ਆ ਇੱਥੇ ਆ ਕੇ ਸਕੂਲ ਖੋਲਣ, ਹਸਪਤਾਲ ਖੋਲਣ ਸਿੱਖਾਂ ਦੇ ਨਾਂ ਤੇ, ਸਾਡੇ ਸ਼ਹੀਦਾਂ ਦੇ ਨਾਂ ਤੇ ਹਸਪਤਾਲ ਖੋਲਣ। ਜੇ ਪੈਸੇ ਹੈਗੇ ਆ ਤੇ ਕਰਨ। ਹੁਣ ਜੇ ਅੱਜ ਅਸੀਂ ਇਹਨੂੰ ਨਾ ਰੋਕਾਂਗੇ, ਕੱਲ ਨੂੰ ਅਕਸ਼ੇ ਕੁਮਾਰ ਕਹਿਣ ਡਿਆ ਜੀ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਣੀ ਆ, ਉਹ ਸਾਡੇ ਸ਼ਹੀਦ ਆ। ਉਹੀ ਅਕਸ਼ੇ ਕੁਮਾਰ ਸ਼ਿਖਰ ਦੀਆਂ ਮਸ਼ਹੂਰੀਆਂ ਕਰਦਾ ਆ, ਉਹੀ ਉੱਠ ਕੇ ਕੱਲ ਨੂੰ ਸਾਡਾ ਕਿਰਦਾਰ ਬਣਾਊਗਾ ਹੈ।